ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਤੇ ਠੀਕ ਠਾਕ ਆ? ਤੇ ਸ਼ੁਰੂ ਕਰਦੇ ਹਾਂ ਜੀ ਅੱਜ ਨਵਾਂ ਵਲੌਗ। ਤੇ ਅੱਜ ਆਪਾਂ
ਆਪਾਂ ਲੱਗੇ ਆ ਜੀ।
ਇਹਦੇ ਵਿੱਚ ਪਾ ਦਿੱਤੇ ਤੈਨੂੰ ਪੈਸੇ ਤੇ ਠੀਕ ਆ।
ਚਾਚੀ ਇਹਨੇ ਪਾ ਤੇ ਪੈਸੇ ਤੇ ਉਹ ਗਿਆ ਮਿਰਚਾਂ ਲੈਣ।
ਭੱਜ ਜਾ, ਭੱਜ ਜਾ।
ਭੱਜ ਜਾ ਗੋਲੀ, ਭੱਜ ਜਾ ਗੋਲੀ।
ਪੈਂਟ ਤਾਂਹ ਕਰ ਪਹਿਲਾਂ ਆਪਣੀ, ਪੈਂਟ ਤੇਰੀ ਸਾਰੀ ਥਾਂ ਆ, ਪੈਂਟ ਚੁੱਕ ਤਾਂਹ। ਮੈਂ ਪਿੱਤਰ ਇੱਥੋਂ ਚੁੱਕ ਕੇ, ਹਾਂ, ਮਿਰਚਾਂ ਲਿਆਉਣੀਆਂ ਹਰੀਆਂ। ਹਾਂ।
ਗਾਇਸ, ਮਿਰਚਾਂ ਲੈਣ ਗਿਆ। ਇਹਨੇ ਮਾਂਜਣੇ ਭਾਂਡੇ, ਇਹਨੂੰ ਲਵਾ ਕੇ ਆਉਣਾ ਅਸੀਂ ਲੋਕਾਂ ਦੇ ਘਰ ਭਾਂਡੇ ਮਾਂਜਣ ਤੇ। ਤੇ ਗਾਇਸ, ਜੇ ਕਿਸੇ ਨੂੰ ਕੰਮ ਵਾਲੀ ਚਾਹੀਦੀ ਹੋਈ ਤੇ ਮੈਨੂੰ ਦੱਸ ਦਿਓ। ਆਹ ਕੰਮ ਵਾਲੀ, ਲੀੜੇ ਧੋਣੇ ਆ, ਕੱਪੜੇ ਮਾਂਜਣੇ, ਭਾਂਡੇ ਮਾਂਜਣੇ, ਇਹ ਰੱਖੀ ਆ। ਵੈਸੇ ਵੀ ਇਹਨੂੰ ਸਾਰੇ ਨੌਕਰ ਹੀ ਬਣਾ ਕੇ ਰੱਖਦੇ। ਜਿਹੜੇ ਵਾਂਢੇ ਵਾਲੇ ਨੇ ਸਾਨੂੰ ਸੱਦ ਲਿਆ, ਉਹਨੇ ਨੇ ਇਹੋ ਕਹਿਣਾ, "ਆ ਜਾ ਭਾਂਡੇ ਮਾਂਜਣ ਆਇਆ।" ਤੈਨੂੰ ਮੈਂ ਅਜੇ ਵੀ ਛੇੜਦਾ ਕਿ ਤੈਨੂੰ ਭਾਂਡੇ ਮਾਂਜਣ ਵਾਲੀ ਆ ਬੁਲਾਉਂਦੀ ਤੇ ਭਾਂਡੇ। ਰਿਸ਼ਤੇਦਾਰਾਂ ਦਾ ਅਜੇ ਫੋਨ ਨਹੀਂ ਨਾ ਆਇਆ।
ਦੀਪ, ਹੁਣ ਉਹਨਾਂ ਦਾ ਬੰਦ ਹੋਇਆ ਚੈਂਬਰ ਤੇ, ਉਹਦੇ ਕਰਕੇ ਪਾਣੀ ਨਹੀਂ ਜਾਂਦਾ।
ਰਿਸ਼ਤੇਦਾਰਾਂ ਕੀ ਵੀਰ ਮਿਰਚਾਂ ਲੈ ਕੇ।
ਉਧਰ ਵੇਖ ਕਿੰਨਾ ਸੀਵਰ ਭਰ ਗਏ।
ਗਾਇਸ, ਸੀਵਰ ਵਾਲੇ ਭਰ ਗਏ।
ਆਹੋ, ਉੱਥੇ ਸਭ ਤੋਂ ਜ਼ਿਆਦਾ ਖਲੋਂਦਾ ਤਾਂ ਹੁਣ ਨਾ ਜਾਈਂ ਇੱਧਰ ਨੂੰ।
ਹੁਣ ਨਾ ਜਾਈਂ।
ਇੱਥੇ ਤੇ ਰਹੀਂ।
ਹੁਣ ਇੱਥੇ ਨਹਾਉਣਾ ਹੀ ਬਸ, ਜਾ ਕੋਠੇ ਤੇ ਭੱਜ ਜਾ।
ਚਿੰਦੀ ਦਾ ਪ੍ਰਾਹੁਣਾ ਵੀ ਮੈਨੂੰ ਲੱਗਦਾ ਖਾਂਦਾ।
ਉਹ ਖਾਂਦਾ ਸਾਰਾ। ਹੋਰ ਕੌਣ ਖਾਂਦਾ? ਹਾਂ, ਸੀਵਰ ਭਰ ਗਏ ਜੇ। ਤੇ ਭਾਜੀ।
ਪੈਂਟ ਤੇ ਤਾਂਹ ਕਰ। ਉਹੀ ਹੋਇਆ ਤੇ ਅੱਗੇ ਬਿਜਲੀ ਵਾਲਾ ਲੱਗਾ, ਉਹ ਵਿੱਚ ਘਰ ਕੰਮ ਛੱਡ ਗਿਆ। ਹੁਣ ਦੂਜਾ ਕਿੰਨਾ ਮੀਂਹ ਪੈਂਦਾ ਪਿਆ ਤੇ ਉਹਦੇ ਕਰਕੇ ਵਿੱਚ ਹੋ ਗਿਆ। ਆਹ ਵੇਖੋ, ਆਹ ਬਿਜਲੀ ਵਾਲੇ ਦੇ ਸਾਰੀ ਕਿੰਨਾ ਪੈ ਪਿਆ ਤੇ ਉੱਧਰੋਂ ਆਹ ਉੱਪਰ ਜਿਹੜਾ ਕਿ ਨਾ ਰੋਸ਼ਨਦਾਨ ਰੱਖਿਆ ਸੀ, ਸਾਰਾ ਹੀ ਚੋਣ ਡਿਆ। ਆਹ ਵੇਖੋ, ਆਹ ਸਾਰਾ ਹੀ ਪਾਣੀ ਪਾਣੀ ਹੋ ਗਿਆ, ਸਾਰਾ ਹੀ ਆ ਚੋਣ ਡਿਆ ਪਿਆ। ਗਾਇਸ, ਇੱਧਰ ਦੇਖੋ, ਬਾਰਿਸ਼ ਹੋਣ ਡਈ ਆ ਤੇ ਉਹ ਵੇਖੋ ਦੇ ਉੱਪਰ ਸਾਫ਼ ਸਫਾਈ ਕਰਨ। ਇਹਨੂੰ ਢੱਕ ਲਓ, ਇਹਨੂੰ ਲਾਹੋ, ਇਹਦੇ ਵਿੱਚ ਪਾਣੀ ਭਰਿਆ ਏ। ਆਹੋ। ਉਹਨੂੰ ਉੱਥੇ ਪੌੜੀਆਂ ਲਾਗੇ ਪਿਆ ਹੋਣਾ, ਵਾਈਪਰ ਲੈ ਕੇ ਆ। ਭੱਜ ਕੇ ਜਾ, ਭੱਜ ਕੇ। ਉਹਦੇ ਵਿੱਚ ਪਾਣੀ ਭਰ ਗਿਆ ਏ ਦੀਪ। ਨਹੀਂ, ਇਹਦੇ ਵਿੱਚ ਲਿਫਾਫੇ 'ਚ। ਉਹਦੇ ਵਿੱਚ ਪਾਣੀ ਭਰ ਗਿਆ ਜੇ। ਇਹਨੂੰ ਨੰਗਾ ਕਰਨਾ ਪੈਣਾ ਤੁਹਾਨੂੰ। ਹਾਂ, ਐਸੇ ਲਿਫਾਫੇ 'ਚ ਪਾਣੀ ਭਰ ਗਿਆ, ਆਹ ਵੇਖੋ। ਇਹਨੂੰ ਜਾਂ ਚੁੱਕ ਦੋ, ਚੁੱਕ ਦੋ ਇਹਨੂੰ ਘੜੀ ਕੁ ਪਿੱਛੋਂ। ਹਾਂ, ਹੁਣ ਰੱਖੋ। ਹੁਣ ਇਹਦੇ ਉੱਪਰ ਕੁਝ ਰੱਖੋ। ਚੱਲ।
ਹੁਣ ਗਾਇਸ ਅਸੀਂ ਭਿੱਜ ਗਏ ਆ, ਹੁਣ ਅਸੀਂ ਨਹਾ ਕੇ ਤੁਹਾਨੂੰ ਫੇਰ ਮਿਲਦੇ ਆ। ਤੇ ਆਹ ਵੇਖੋ, ਆਇਰਨ ਵੀ ਆ ਗਿਆ ਏ ਤੇ ਅੰਦਰ ਵੀ ਪਾਣੀ ਪੂਰਾ ਭਰ ਚੁੱਕਿਆ ਏ ਜੀ। ਆਹ ਵੇਖੋ, ਸਾਰਾ ਪਾਣੀ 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 ਪਾਣੀ। ਆਹ ਪਰਸ ਵੀ ਭਿੱਜ ਗਿਆ ਜੇ ਸਾਡਾ ਇੱਕ, ਆਹ ਪਾਣੀ ਨਾਲ ਇਹ ਵੀ ਭਿੱਜ ਚੁੱਕਿਆ। ਹੋਰ ਕੀ ਕੀ ਭਿੱਜਾ ਏ? ਹੈਂ? ਚਲ ਠੀਕ ਹੈ ਗਾਇਸ, ਓਕੇ, ਮਿਲਦੇ ਤੁਹਾਨੂੰ ਥੋੜੀ ਦੇਰ ਚ। ਗਾਇਸ, ਤੁਸੀਂ ਦੇਖ ਸਕਦੇ ਜੇ ਸਾਡੇ ਪੂਰਾ ਇੰਤਜ਼ਾਮ ਹੋਣ ਡਿਆ ਏ। ਇਧਰੋਂ ਦੀ ਪਾਣੀ ਅੰਦਰ ਚਲ ਜਾਂਦਾ ਏ, ਉਧਰੋਂ ਦੀ ਸਫਾਈ ਹੁੰਦੀ ਆ ਉਧਰੋਂ। ਤੇ ਗਾਇਸ, ਪੂਰਾ ਮੀਂਹ ਭਰ ਚੁੱਕਿਆ ਏ, ਇੰਨਾ ਬੁਰਾ ਹਾਲ ਹੈ ਨਾ ਕੋਈ ਹਿਸਾਬ ਹੀ ਨਹੀਂ, ਸਾਰੀ ਛੱਤ ਪਾਣੀ ਦੇ ਭਰ ਗਈ ਆ। ਤੁਸੀਂ ਆਹ ਦੇਖ ਹੀ ਸਕਦੇ ਜੇ। ਤੇ ਆਪਾਂ ਤੁਹਾਨੂੰ ਮਿਲਦੇ ਹਾਂ ਥੋੜੀ ਦੇਰ ਚ, ਨਾਲ ਆ ਸ਼ੋਰ ਵੱਜਣ ਡਿਆ ਏ।
ਗਾਇਸ, ਮੀਂਹ ਬਹੁਤ ਜ਼ਿਆਦਾ ਤੇਜ਼ ਆ ਤੇ ਮੈਡਮ ਤੇ ਇਹ ਬੜੀ ਗਏ।
ਗਾਇਸ, ਆ ਜਾਓ, ਸਾਡੇ ਨਾਲ ਹੈਲਪ ਕਰਾ ਦਿਓ।
ਤੇ ਗਾਇਸ, ਸਾਡੇ ਨਾਲ ਹੈਲਪ ਕਰਾ ਸਕਦੇ ਤੁਸੀਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ।
ਜਲਦੀ ਜਲਦੀ ਆਣ ਕੇ ਸਾਡੀ
ਤੇ ਜਲਦੀ ਜਲਦੀ ਥੋੜਾ ਹੈਲਪ ਕਰਾ। ਅੱਜ ਤੋਂ ਮੀਂਹ ਆਉਂਦਾ, ਸਾਰਾ ਚੋਂਦਾ ਕੋਠਾ ਸਾਡਾ। ਛੱਤ ਸਾਰੀ ਚੋਂਦਾ ਵੀ ਆ, ਉੱਧਰੋਂ ਵੀ ਚੋਂਦਾ ਵੀ, ਬਾਰੀ ਵੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਇੱਧਰੋਂ ਪਾਣੀ ਆਉਂਦਾ, ਇੱਧਰੋਂ ਨਾਕਾ ਲਾਇਆ, ਸਮਾਨ ਵੀ ਸਾਰਾ ਭਿੱਜ ਗਿਆ। ਤੇ ਗਾਇਸ, ਮੀਂਹ ਇੰਨਾ ਜ਼ਿਆਦਾ, ਬਹੁਤ ਜ਼ਿਆਦਾ ਮੀਂਹ ਆ। ਪਾਣੀ ਕੋਠੇ ਤੇ ਇੰਨਾ ਖਲੋ ਗਿਆ। ਮੈਡਮ ਥੱਕ ਗਈ। ਪੂਰੀ ਕੋਸ਼ਿਸ਼ ਕਰਦੇ ਆ, ਪਰ ਕੀ ਕਰੀਏ, ਰੁਕਣ ਦਾ ਨਾਂ
ਕੋਈ ਬੰਦੋਬਸਤ ਹੀ ਨਹੀਂ ਹੋਣ ਡਿਆ। ਉਧਰੋਂ ਆਹ ਚੋਣ ਡਿਆ ਏ, ਉਧਰੋਂ ਉਹ ਚੋਣ ਡਿਆ ਏ।
ਹੁਣ ਆਪਾਂ ਇੱਕ ਕੰਬਲ ਲਾਇਆ ਤੇ ਇਹਦਾ ਜੁਗਾੜ ਬਣ ਗਿਆ ਤੇ ਲਾ ਦੇ, ਨਹੀਂ ਬਣੇਗਾ ਤੇ ਫਿਰ ਵੇਖ ਦੇਖਿਓ। ਜੁਗਾੜ ਆਪਾਂ ਲਾ ਕੇ ਰੱਖਾਂਗੇ। ਆਹ ਫੜਾ ਹਥੌੜਾ, ਫੜਾ ਹਥੌੜਾ। ਗਾਇਸ, ਜੁਗਾੜ ਆਪਾਂ ਲਾਉਣ ਲੱਗੇ ਆ।
ਇਹ ਜੁਗਾੜ ਵੇਖੋ, ਦੇਸੀ ਆ ਕਿ ਪਰਦੇਸੀ ਆ।
ਹੁਣ ਪਤਾ ਲੱਗੂਗਾ।
ਔਰ ਲੱਗੂਗਾ ਤੇ ਫਿਰ ਪਤਾ ਲੱਗੂਗਾ।
ਲੱਗੂਗਾ ਤੇ ਫਿਰ ਪਤਾ ਲੱਗੂਗਾ।
ਲਾਓ, ਲਾਓ, ਜ਼ੋਰ ਸੇ ਲਾਓ।
ਰੱਬ ਦੇ ਹਥੌੜਾ।
ਲਾ, ਮੈਂ ਫੜਦੀ ਆ, ਲੈ ਲਓ, ਮੈਂ ਫੜ ਲਿਆ।
ਤੇ ਗਾਇਸ, ਮੇਖਾਂ ਲਾਤੀਆਂ।
ਅਜੇ ਮੈਂ ਰੋਟੀ ਬਣਾਉਣੀ।
ਰੋਟੀ ਆ ਜਿਹੜੀ ਰੋਟੀ ਪੱਕਣ ਡਈ ਆ। ਰੱਬ ਨੇ ਬਣਾ ਤੇ ਦਿੱਤੀ।
ਇਹ ਖਾਣੀ ਆ? ਸਾਰੀ ਦੁਨੀਆ ਡਈ ਆ, ਆਪਾਂ ਇਕੱਲੇ ਨਹੀਂ ਡੇ।
ਬਸ ਆਪਣਾ ਥੋੜ੍ਹਾ ਜ਼ਿਆਦਾ ਵਾ, ਆਪਣਾ ਅੰਦਰ ਆ ਗਿਆ।
ਇਹ ਹਿਮਾਚਲ ਹੈ ਨਾ, ਹਿਮਾਚਲ ਬਣਾਤਾ ਅੱਜ ਰੱਬ ਨੇ ਸਾਡਾ ਪੰਜਾਬ। ਅੱਜ ਸਾਡਾ ਫੇਰ ਇੰਡੀਆ। ਹੋਰ ਤਾਂ ਕਹਿੰਦੇ ਮੀਂਹ ਪੈ ਜੇ, ਮੀਂਹ ਪੈ ਜੇ, ਪੈ ਗਏ ਜੇ। ਇੰਨਾ ਕੁ ਮੀਂਹ ਨਹੀਂ ਸੰਭਾਲਿਆ ਜਾਂਦਾ ਇਹਨਾਂ ਕੋਲ।
ਚੱਲ ਬਸ ਕਰ ਹੁਣ, ਹੋ ਗਿਆ ਏ। ਥੋੜ੍ਹਾ ਗੁਜ਼ਾਰੇ ਜੋਗਾ ਹੋ ਗਿਆ ਏ। ਇੱਧਰ ਥੋੜ੍ਹਾ ਘਟ ਗਿਆ ਨਾ।
ਲਓ ਗਾਇਸ, ਤੇ ਆਪਾਂ ਲਾਇਆ ਉਧਰੋਂ ਹੈਗਾ, ਉਧਰੋਂ ਕੋਈ ਥੋੜ੍ਹਾ ਜਿਹਾ।
ਉਧਰੋਂ ਰਹਿ ਗਿਆ। ਉਧਰੋਂ ਹੋਰ ਵੀ ਵੇਖ ਲੈਂਦੇ ਹਾਂ। ਘਟ ਗਿਆ, ਘਟ ਗਿਆ, ਬਾਰਿਸ਼ ਵੀ ਘਟ ਗਈ ਆ। ਗਾਇਸ, ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਚ। ਬੈਕ ਟੂ ਵਲੌਗ। ਤੇ ਗਾਇਸ, ਰਾਤ ਦੇ ਵੱਜ ਗਏ 10 ਤੇ ਹੁਣ ਸਫਾਈ ਸਫੂਈ ਕਰਕੇ ਆਪਾਂ ਹੋਏ ਆ ਫ੍ਰੀ। ਤੇ ਮਿਸਤਰੀ ਵੀ ਅੱਜ ਵਾਇਰਿੰਗ ਵਾਲਾ ਵੀ ਲੱਗਾ ਸੀ ਤੇ ਕੋਠੇ ਤੇ ਵੀ ਤੁਸੀਂ ਮਿਸਤਰੀ ਮਜ਼ਦੂਰ ਵੇਖ ਹੀ ਲਿਓ, ਤੁਹਾਨੂੰ ਪਹਿਲਾਂ ਪਹਿਲਾਂ ਦਿਖ ਜਾਣਗੇ ਸਾਰੇ। ਜੋ ਚਿੰਗੜ ਬੋਲਦੀ। ਮੈਡਮ ਗਏ ਸਕੂਲ। ਮੈਡਮ, ਕੀ ਕਰਕੇ ਆਈ ਅੱਜ?
ABC ਦਾ ਕੰਮ।
ਹਾਂ, ਟੈਸਟ ਕਾਹਦਾ ਹੋਇਆ ਪਹਿਲਾਂ ਮੈਨੂੰ ਇਹ ਦੱਸ।
RAT ਦਾ ਰਾਤ।
ਐਨੀਮਲਸ ਨੇਮ ਬੋਲੀਦਾ ਇਹ।
Animals name.
ਹਾਂ, ਤੂੰ ਆਰਵ, ਕੀ ਕੀਤਾ ਸਕੂਲ ਅੱਜ?
ਨਾਨਾ, RAT rat, CAT cat, DOG dog, COW W cow, LION lion.
Okay ਜੀ, ਤੁਸੀਂ ਐਨੀਮਲਸ ਨੇਮ ਤੁਹਾਨੂੰ ਨਹੀਂ ਆਉਂਦੇ ਤੇ ਇਹਨਾਂ ਕੋਲ ਸਿੱਖ ਲਓ, ਇਹਨਾਂ ਨੂੰ ਆਉਂਦੇ ਆ।
X ox, H goat.
ਆ ਵੀ ਐਕਟ ਤੇ ਔਕਟ ਕੀ?
X ox.
ਤੂੰ A for Apple ਸੁਣਾ।
A for apple, B for ball, C for cat, D for goat, C for cat.
ਹੋਰ?
E for elephant, D for dog, E for dog, E for elephant, F for fish, G for grape, H for hen, I for cat, J for joker, K for kite, L for lion, N for nest, O for orange, P for parrot, Q for queen, R for rabbit, T for sheep, T for tiger, U for umbrella, V for van, W for X for Xmas, Y for yak,
ਔਰ? bus. ਸੁਣਾਉਣ ਤੇ ਉਹ ਡਈ ਆ। ਤੂੰ ਕੀ ਸੁਣਾਇਆ ਵਿੱਚ? ਸੁਣਾਉਣ ਤੇ ਉਹ ਡਈ ਆ, ਤੂੰ ਕੀ ਸੁਣਾਇਆ ਵਿੱਚ? ਕੀ ਸੁਣਾਇਆ ਵਿੱਚ?
ਊੜਾ ਊਠ, ਐੜਾ ਅੰਬ, ਈੜੀ ਇੰਜ, ਸੱਸਾ ਰੇਤ, ਹਾਹਾ ਹਾਥੀ, ਕੱਕਾ ਕਬੂਤਰ।
ਇਹਨਾਂ ਦੀ ਪੜ੍ਹਾਈ ਇਦਾਂ ਹੀ ਚੱਲਦੀ ਰਹਿਣੀ ਆ ਤੇ ਤੁਸੀਂ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਆ ਤੁਹਾਨੂੰ।
ਅਗਲੀ ਵੀਡੀਓ।